ਵੀ ਉਹਨਾਂ ਦੇ ਆਗਮਨ ਤੇ ਹੀ ਮਨਾਉਣੇ ਆ ਪਰ ਜੋ ਭਗਵਾਨ ਦਾ ਰਾਜ ਅਭਿਸ਼ੇਕ ਹੋਇਆ ਸੀ ਉਹ ਅਜ ਦੇ શુભ ਦਿਹਾੜੇ ਤੇ ਹੀ ਹੋਇਆ ਸੀ ਸਾਰੇ ਭਰਾਵਾਂ ਨੂੰ ਅੱਜ ਦੇ ਦਿਨ ਮੇਰੀ ਬੇਨਤੀ ਹੈ ਕਿ ਜਨਵਰੀ ਨੂੰ ਛੱਡ ਕੇ ਆਪਣਾ ਜੋ ਇਹ ਸਨਾਤਨ ਦਾ ਨਵਾਂ ਸਾਲ ਹੈ ਇਹਨੂੰ ਹੀ ਆਪਾਂ ਜੋਰ ਸ਼ੋਰ ਨਾਲ ਮਨਾਇਆ ਕਰੀਏ ਸਾਰੇ ਆਪਾਂ ਵਪਾਰੀ ਵਰਗ ਦੇ ਲੋਕ ਬੈਠੇ ਨੇ ਅੱਜ ਦੇ ਦਿਨ ਹੀ ਆਪਾਂ ਆਪਣੀਆਂ ਵਹਈਆਂ ਲਾਉਣੇ ਆ ਅੱਜ ਦੇ ਦਿਨ ਹੀ ਆਪਣੇ ਕਾਰੋਬਾਰ ਦੀ ਸ਼ੁਰੂਆਤ ਕਰਦੇ ਆ ਸਾਡੀ ਕੁਲ ਦੇ ਵੀ ਮਾਤਾ ਲక్ష్ਮੀ महामयरं रात्री ਵੀ ਅੱਜ ਦੇ ਦਿਨ ਸ਼ੁਰੂ ਹੁੰਦੇ ਨੇ ਅੱਜ ਦੇ ਦਿਨ ਲਈ ਮੈਂ ਭਗਵਾਨ ਅਕੇ ਕਾਮਨਾ ਕਰਦਾ ਕਿ ਜਿਸ ਤਰ੍ਹਾਂ ਪ੍ਰਕਿਰਤੀ ਦੇ ਵਿੱਚ ਅੱਜ ਤੋਂ ਦਿਨ ਤੋਂ ਬਾਅਦ ਚੇਂਜ ਆਉਣੀ ਹੈ ਪਤਝੜ ਤੋਂ ਬਾਅਦ ਅੱਜ ਤੋਂ ਬਹਾਰ ਆਉਣੀ ਸ਼ੁਰੂ ਹੋਣੀ ਹੈ ਉਸੇ ਤਰ੍ਹਾਂ ਆਪਾਂ ਅੱਜ ਦੇ ਸ਼ੁਭ ਦਿਹਾੜੇ ਤੇ ਪਰਨ ਕਰੀਏ ਕਿ ਅਸੀਂ ਵੀ ਆਪਣੇ ਸਮਾਜ ਲਈ ਅਗਰਵਾਲ ਸਭਾ ਨਾਭਾ ਲਈ ਦਿਨ ਚੜ ਕੇ ਰੰਤ ਕੰਮ ਕਰੀਏ ਤਾਂ ਕਿ ਜੋ ਸਭਾ ਦੇ ਪ੍ਰੋਜੈਕਟ ਨੇ ਸਭਾ ਦੀ ਸੋਚ ਹੈ ਸਭਾ ਦੇ ਜੋ ਲੋਕ ਨੇ ਉਹਨਾਂ ਦੇ ਲਈ ਆਪਣਾ ਇੱਕ ਇੱਕ ਮਿੰਟ ਕੱਢ ਕੇ ਉਹਨਾਂ ਦੀ ਸੇਵਾ ਕਰਦੇ पिछे का लगा सा महाराजा किसान की महाराजा किसान की जय लक्ष्मी माता की अग्रवाल समाज की

ਰਵੀਸ਼ ਆ ਜਾਓ ਜੀ ਬਹੁਤ ਆਓ ਚਲੋ ਜੀ ਸੁਖਬਾਉ ਜੀ ਜਿਹੜਾ ਜੱਜਰ ਸਿੰਘ ਝੰਡਾ ਚੜਾ ਕੇ ਕੀ ਕਹਿਣਾ ਚਾਹੁੰਦੇ ਆ ਅੱਜ ਦਾ ਦਿਹਾੜਾ ਅਗਰਵਾਲ ਸਮਾਜ ਵਾਸਤੇ ਬਹੁਤ ਸ਼ੁਭ ਦਿਹਾੜਾ ਹੈ ਕਿਉਂਕਿ ਅੱਜ ਨਵਾਂ ਸੰਮਤ 2082 ਚੜਿਆ ਹੈ ਤੇ ਉਸ ਗੱਲ ਦੀਆਂ ਸਾਰੇ ਸਮਾਜ ਨੂੰ ਬਹੁਤ-ਬਹੁਤ ਵਧਾਈ ਹੈ ਤੇ ਇਹ ਸ਼ੁਭ ਦਿਹਾੜੇ ਤੇ ਅਸੀਂ ਹਰ ਸਾਲ ਅਗਰਵਾਲ ਸਭਾ ਚ ਝੰਡਾ ਲਹਰਾਨੇ ਆ ਉਹ ਝੰਡੇ ਦੀ ਰਸਮ ਸਾਡੇ ਸਾਬਕਾ ਪ੍ਰਧਾਨ ਅਨਾਜ ਮੰਡੀ ਨੱਬਾ ਸ਼੍ਰੀ ਪ੍ਰੇਮ ਗੋਜੀ ਨੇ ਕੀਤੀ ਹੈ ਬਹੁਤ ਸੂਰਜ ਪਾਂਜੀ ਦੀ ਸਰਪਸਤੀ ਹੈ ਤੇ ਇਸ ਦਿਨ ਤੇ ਮੈਂ ਸਾਰੀ ਸਮਾਜ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਜੀ ਹਾਂ ਜੀ ਵਿਨੋਦ ਵਿਨੋਦ ਕੁਮਾਰ ਦੁੱਤਾ ਐਡਵੋਕੇਟ ਠੀਕ ਹੈ ਕੀ ਕਹਿਣਾ ਚਾਹੁੰਦੇ ਜੀ ਹਾਂਜੀ ਅੱਜ ਵਿਕਰਮ ਵੀ ਸੰਵਤ 2082 ਤੇ ਨਾਬਾ ਤੇ ਪੂਰੇ ਭਾਰਤ ਦੇ ਸਾਰੇ ਹਿੰਦੂ ਸਮਾਜ ਨੂੰ ਬਹੁਤ-ਬਹੁਤ ਵਧਾਈਆਂ ਅਸੀਂ ਅੱਜ ਦਾ ਦਿਹਾੜਾ ਜਿਹੜਾ ਹੈ ਸ੍ਰਿਸ਼ਟੀ ਦੇ ਨਾਲ ਮਿਲ ਕੇ ਮਨਾਈਏ ਤੇ ਆਪਣੇ ਜਿਹੜਾ ਹੈ ਵਿਕਰਮ ਸੰਵਤ 2082 ਦੇ ਉੱਤੇ ਗਰਵ ਕਰੀਏ ਕਿਉਂਕਿ ਇਹ ਹਿੰਦੂ ਸਮਾਜ ਦਾ ਨਵਾਂ ਵਰਸ਼ ਹੈ ਤਾਂ ਸਾਨੂੰ ਸਾਰੇ ਆਪਣੇ ਬੱਚਿਆਂ ਨੂੰ ਵੀ ਸਿੱਖਿਆ ਦੇਣੀ ਚਾਹੀਦੀ ਹੈ ਕਿ ਸਾਡੇ ਬੱਚੇ ਵੀ ਇਸ ਸਾਲ ਨੂੰ ਜਾਣਨ ਕਿਉਂਕਿ ਹੈਪੀ ਨਿਊ ਇਅਰ ਤਾਂ ਸਾਰੇ ਬੱਚੇ ਜਾਣਦੇ ਨੇ ਪਰ ਵਿਕਰਮ ਸੰਵਤ ਜਿਹੜਾ ਹੈ ਉਹ ਵੀ ਅਸੀਂ ਆਪਣੇ ਪਰਿਵਾਰ ਦੇ ਬੱਚਿਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਦਸੀਏ ਇਹੀ ਮੇਰੀ ਸਾਰਿਆਂ ਨੂੰ ਬੇਨਤੀ ਹੈ ਧੰਨਵਾਦ ਜੀ ਜੀ ਮੈਂਸ਼ੂ ਜਿੰਦਗੀ ਹਾਂ ਅਗਰਵਾਲ ਸਭਾ ਦੇ ਵਿੱਚ ਖੜਿਆ ਕੀ ਹੁੰਦਾ ਤੁਹਾਡੇ ਕੋਲ ਅਗਰਵਾਲ ਸਭਾ ਨਾਗਰਵਾਲ ਯੂਥ ਮਿਲਦਾ ਪ੍ਰਧਾਨ ਹੈ ਜੀ ਠੀਕ ਹੈ ਜੀ ਠੀਕ ਹੈ ਨਾ ਚੋਣੋ ਅੱਜ ਇਸ ਅ ਮਹਾਰਾਜਾ ਅਗਰਸિંહ ਜੀ ਕੀ ਜੈ ਕੁੰਦੇਵੀ ਲక్ష్ਮੀ ਮਾਤਾ ਕੀ ਜੈ ਅ ਅੱਜ ਸਾਡਾ ਨਵਾਂ ਸੰਮਤ ਸ਼ੁਰੂ ਹੋਇਆ ਵਿਕਰਸਮਤ 2082 ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਕਿ ਅੱਜ ਸਾਡੇ ਪਵਿੱਤਰ ਨਰਾਤੇ ਵੀ ਸ਼ੁਰੂ ਹੋ ਰਹੇ ਨੇ ਉਹਦੀਆਂ ਵੀ ਬਹੁਤ-ਬਹੁਤ ਮੁਬਾਰਕਾਂ ਕੀ ਕਹਿਣਾ ਚਾਹੁੰਦਾ ਅੱਜ ਇਹ ਅੱਜ ਸਾਡੇ ਅਗਰਵਾਲ ਸਭਾ ਨੱਬਾ ਸਾਡੇ ਪ੍ਰਧਾਨ ਰਵਨੀਸ਼ ਕੋਇਲ ਜੀ ਨੀਤਨ ਜੈਨ ਜੀ ਤੇ ਸਾਡੇ ਚੇਅਰਮੈਨ ਅਸ਼ੋਕ ਪੰਸਲ ਜੀ ਉਹਨਾਂ ਦੀ ਅਗਵਾਈ ਵਿੱਚ ਇੱਥੇ ਨਵਸੰਮਤ ਮਨਾਇਆ ਗਿਆ ਜੋ ਸਾਡਾ ਨਵਾਂ ਸਾਲ ਹੈ Hindu dharm ਦਾ ਅਸਲੀ ਉਹ ਇਸੇ ਡੇਟ ਤੋਂ ਸ਼ੁਰੂ ਹੁੰਦਾ 1 April ਤੋਂ ਜਿਵੇਂ ਨਰਾਤੇ ਸ਼ੁਰੂ ਹੋ ਗਏ ਅੱਜ 30 March ਤੋਂ ਤਾਂ ਉਹ ਸ਼ੁਰੂ ਹੋ ਗਿਆ ਤਾਂ ਵੈਸੇ ਜਨਵਰੀ ਚ ਤਾਂ ਨਵਾਂ ਸਾਲ ਵੈਸੇ ਹੀ ਮਨਾਇਆ ਜਾਂਦਾ ਪਰ ਅਸਲੀ ਜਿਹੜਾ ਸਾਡਾ ਨਵਾਂ ਸਾਲ ਆ ਉਹ ਇਸ ਡੇਟ ਤੋਂ ਹੀ ਮਨਾਇਆ ਜਾਂਦਾ ਤੇ ਬਹੁਤ ਅਗਰਵਾਲ ਸਮਾਜ ਚ ਖੁਸ਼ੀ ਹੈ ਜੋ ਅੱਜ ਇੱਥੇ ਮਨਾਇਆ ਗਿਆ ਤੇ ਸਾਰੇ ਇਕੱਠੇ ਹੋਏ ਨੇ ਅਗਰਵਾਲ ਭਰਾ ਤੇ ਕਾਮਨਾ ਕੀਤੀ ਹੈ ਮਹਾਰਾਜ ਅਗਰਸੈਨ ਜੀ ਅੱਗੇ ਕਿ ਸਾਰਿਆਂ ਨੂੰ ਤਰੱਕੀਆਂ ਬਖਸ਼ਣ ਚੜ੍ਹਦੀ ਕਲਾ ਚ ਰੱਖਣ ਤੇ ਜਿੱਥੇ ਵੀ ਕਿਤੇ ਸਮਾਜ ਦੀ ਲੋੜ ਪੈਂਦੀ ਹੈ ਅਸੀਂ ਪਹਿਲਾਂ ਹੀ ਖੜਦੇ ਆ ਰਹੇ ਹਾਂ ਅੱਗੇ ਵੀ ਜਿੱਥੇ ਸਾਡੀ ਕੋਈ ਸਮਾਜ ਡਿਊਟੀ ਲਾਊਗਾ ਅਸੀਂ ਹਮੇਸ਼ਾ ਨਾਲ ਚੱਲਾਂਗੇ ਇਹ ਨਵਸੰਮਤ ਬਹੁਤ ਹੀ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ ਸਾਰਿਆਂ ਲਈ ਸਾਡੇ ਸਾਰੇ ਭਰਾ ਇਕੱਠੇ ਤੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ। ਪ੍ਰਮੋਦ ਜੀ ਅੱਜ ਦੇ ਸ਼ੁਭ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਅਗਰਵਾਲ ਅੱਜ ਅਗਰਵਾਲ ਸਮਾਜ ਦਾ ਬਹੁਤ بڑا ਦਿਨ ਹੈ। ਅੱਜ ਸੰਮਤ 2022 82 ਸ਼ੁਰੂ ਹੋਇਆ। ਅਗਰ ਸਮ ਅਗਰਵਾਲ ਸਮਾਜ ਦੇ ਵਿੱਚ ਇਹ ਦਿਨ ਬਹੁਤ ਅਹਿਮ ਰੱਖਦਾ। ਪ੍ਰਕਿਰਤੀ ਦੇ ਹਿਸਾਬ ਨਾਲ ਵੀ ਸਾਡੇ ਤਿਹਾਰਾਂ ਦੇ ਹਿਸਾਬ ਨਾਲ ਵੀ ਅੱਜ ਦੇ ਦਿਨ ਤੋਂ ਹੀ ਸਾਡੇ ਮੌਸਮਾਂ 'ਚ ਚੇਂਜ ਆਂਦੀ ਹੈ ਤੇ ਸਾਡੇ ਵਪਾਰ ਦਾ ਬਈਆਂ ਦਾ ਖਾਤਿਆਂ ਦਾ ਅੱਜ ਦਾ ਦਿਨ ਹੀ ਅਗਰਵਾਲ ਸਮਾਜ ਸ਼ੁਰੂ ਕਰਦਾ ਹਾਂ ਮੈਂ ਅੱਜ ਦੇ ਦਿਨ ਤੇ ਸਾਰੇ ਅਗਰਵਾਲ ਸਮਾਜ ਨੂੰ ਬਹੁਤ ਸ਼ੁਭ ਕਾਮਨਾਵਾਂ ਦਿਨਾ ਪ੍ਰਮਾਤਮਾ ਕਰੇ ਆਉਣ ਵਾਲੇ ਦਿਨਾਂ ਵਿੱਚ ਸਾਡੇ ਸਮਾਜ ਦੀ ਚੜ੍ਹਾਈ ਹੋਵੇ ਅਸੀਂ ਵੱਧ ਤੋਂ ਵੱਧ ਪ੍ਰਮਾਤਮਾ ਇਸ ਦੇਸ਼ ਦਾ